ਸਾਡੀ ਇੱਕ ਪ੍ਰਬੰਧਕ ਕਮੇਟੀ ਦਾ ਮੈਂਬਰ ਗਰਾਊਂਡ ਦੇ ਵਿੱਚ ਜ਼ਰੂਰ ਸੰਪਰਕ ਬਣਾਵੇ। ਜੌਨੀ ਜੌਨੀ ਗੁੱਜਰ ਸਾਡਾ ਵੀਰ ਮਾੜਾ ਭੁੱਲਣ ਵਾਲੇ ਵੀਰੇ ਸੰਪਰਕ ਕਰਨਾ ਚਾਹੁੰਦੇ, ਆਪਾਂ ਮੈਚ ਸ਼ੁਰੂ ਕਰਵਾ ਦਾਂਗੇ।
ਮੋਹਿਤ ਇੱਕ ਵਾਰੀ ਆਓ ਵੀਰੇ ਜਾ ਕੇ ਗਰਾਊਂਡ 'ਚ।
ਹਾਂਜੀ
ਸੰਜੀਵ ਹੋਰਾਂ ਨੂੰ ਬੇਨਤੀ ਹੈ।
ਆ ਵੀਰੇ, ਤੁਸੀਂ ਲਾਓ ਜਾਫ ਲੈਣ ਵੀਰੇ, ਜਲਦੀ ਲਾਓ ਯਾਰ ਜਾਫ ਲੈਣ। ਉਹ ਆ ਵੀਰੇ ਆ ਗਿਆ ਯਾਰ, ਵਿੱਚ ਮਿਲ ਲਈ ਆਇਆ, ਤਾਈਓ ਤੋਂ ਜਾਫ ਲੈਣ ਲਵਾਈ ਆ।
ਫਾਈਨਲ ਧੰਨਾ ਮਹਿਲਾ, ਰਿੰਕੂ ਮਹਿਲਾ, ਸਾਡੇ ਵੀਰਾਂ ਦਾ ਧੰਨਵਾਦ ਹੈ, ਸਾਰੇ ਰੈਫਰੀਆਂ ਦਾ, ਸਾਰੇ ਬੁਲਾਰਿਆਂ ਦਾ, ਦਰਸ਼ਕ ਵੀਰਾਂ ਦਾ ਧੰਨਵਾਦ। ਗੱਦੀ ਖੇੜੀ ਤੇ ਭੁੱਲਣ ਦਾ ਫਾਈਨਲ ਹੋਣ ਲੱਗਿਆ, ਹਰਿਆਣੇ ਤੇ ਪੰਜਾਬ ਦੀ ਟੱਕਰ ਹੋਵੇਗੀ। ਇਕਹੱਤਰ ਹਜ਼ਾਰ ਇਕਵੰਜਾ ਹਜ਼ਾਰ ਪ੍ਰਾਈਜ਼ ਹੈ ਇੱਕੀ ਇੱਕੀ ਵੈਸਟਾਂ ਨੂੰ।
ਜੌਨੀ ਸਾਡਾ ਵੀਰ, ਜਤਿੰਦਰ ਉਹਨਾਂ ਦੇ ਨਾਲ ਭਰਾਵਾਂ ਵਾਲਾ ਪਿਆਰ, ਸੰਜੀਵ ਉਹਨਾਂ ਦਾ, ਸਾਰਿਆਂ ਦਾ ਧੰਨਵਾਦ। ਜੌਨੀ ਵੀਰ ਵੱਲੋਂ ਵੀ ਕਹਿੰਦੇ ਇੱਕੀ ਹਜ਼ਾਰ ਬੈਸਟ ਵਾਲਾ ਸਪਾਂਸਰ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ। ਰਾਜ ਬੁੱਕਲ ਜੋ ਬਾਂਹ ਕੱਢੀਏ ਤੇ ਮੈਚ ਸ਼ੁਰੂ ਕਰਾਈਏ ਵੀਰੇ। ਫਾਈਨਲ ਮੈਚ ਅੱਜ ਇਸ ਕਬੱਡੀ ਕੱਪ ਦਾ।
ਗੌਰਵ ਗੁੱਜਰ, ਸੰਜੀਵ ਗੁੱਜਰ, ਰਣਵੀਰ ਗੁੱਜਰ ਉਹਨੀ, ਅਭਿਸ਼ੇਕ ਉਹਨਾਂ ਦਾ, ਮੋਹਿਤ ਵੀਰ ਉਹਨਾਂ ਦਾ, ਸ਼ੰਭੂ ਉਹਨਾਂ ਦਾ, ਵੀਰ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਫਾਈਨਲ ਮੈਚ ਹੈ ਜੈਂਗੋ ਜੀ, ਥੋੜਾ ਤਾਲਮੇਲ ਵੱਡੇ ਭਾਈ ਰੱਖਿਓ ਜੀ।
ਜੀ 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 ਲਾਲੀ ਲਾਲੀ ਕੋਚ ਗਰਾਊਂਡ ਦੇ ਵਿੱਚ ਆਏ ਲਾਲੀ, ਜਿੱਥੇ ਗੌਰਵ ਗੁੱਜਰ, ਸੰਜੀਵ ਗੁੱਜਰ, ਰਣਵੀਰ ਗੁੱਜਰ, ਅਭਿਸ਼ੇਕ ਗੁੱਜਰ, ਬਾਈ ਜੌਨੀ ਹੁਣੀ, ਸ਼ੋਕੀ ਜੂਕੇ, ਸਾਰੇ ਭਰਾਵਾਂ ਦਾ ਧੰਨਵਾਦ। ਲਓ ਕਹਿੰਦੇ ਬਿੱਟੂ ਦੁਗਾਲ ਯਾਦਗਾਰੀ ਖੇਡ ਮੇਲੇ ਦੀ ਸ਼ਾਮ ਟੂ ਦੇ ਆਓ ਕਬੱਡੀ ਕੱਪ ਦੀ ਕਹਿੰਦੇ ਫਾਈਨਲ ਦੀ ਪਹਿਲੀ ਰੇਡ ਆਓ ਨੁਕਰੇ ਨੇ ਪਾਈ ਆ ਮੇਰੇ ਮਿੱਤਰੋ। ਆਓ ਗੱਦੀ ਖੇੜੀ ਦੀ ਤਰਫੋਂ ਸਾਹਿਲ ਦੀ ਟਰਾਈ ਤੇ ਪੁਆਇੰਟ ਧਾਵੀ ਦੇ ਲਈ ਅਮਰੀਕ ਵਿਸ਼ਾਲ ਆ ਗਿਆ।
ਲਓ ਵਿਸ਼ਾਲ ਆ ਗਿਆ ਕਿਤੇ ਗੱਦੀ ਖੇੜੀ ਵਾਲਾ, ਥੋੜਾ ਕੱਟ ਘਟਾ ਦਿਓ ਜੀ। ਜਿਹੜਾ ਵੀਰ ਬੋਟਾ ਸਿੰਘ ਵਾਲਾ ਬਾਈ ਆਪਣਾ ਹੈ ਕੋਈ ਕੰਮ, ਗੋਰੀ ਜੀ ਹੋ ਜਾਓ ਥੋੜਾ ਜਿਹਾ ਬਾਹਰਲੇ ਪਾਸੇ, ਆਪਾਂ ਦਰਸ਼ਕ ਜਿਹੜੇ ਹੈਗੇ ਆ ਉਹਨਾਂ ਨੂੰ ਦਿਖਾ ਦਈਏ ਮੈਚ। ਬਹਿ ਜਾਓ ਬਾਈ ਬਣ ਕੇ। ਆਹ ਸਾਹਮਣੇ ਵਿਸ਼ਾਲ ਕਿਤੇ ਕਬੱਡੀ ਪਾ ਰਿਹਾ ਹੈ, ਸਾਹਮਣੇ ਚਾਰ ਹੈ ਕਰਮੀ ਭੁੱਲਣ ਵਾਲਾ। ਜਿਹੜੇ ਬੈਸਟ ਹੋਣਗੇ ਇੱਕੀ ਇੱਕੀ ਹਜ਼ਾਰ, ਇਕਹੱਤਰ ਇਕਵੰਜਾ ਪ੍ਰਾਈਜ਼, ਕੁੱਲ ਮਿਲਾ ਕੇ ਇੱਕ ਲੱਖ ਚੌਂਹਠ ਹਜ਼ਾਰ ਦਾ ਫਾਈਨਲ ਹੈ। ਕੁੱਲ ਮਿਲਾ ਕੇ ਇੱਕ ਲੱਖ ਚੌਂਹਠ ਹਜ਼ਾਰ ਦਾ ਫਾਈਨਲ ਲਗਭਗ ਪੌਣੇ ਦੋ ਲੱਖ ਦਾ ਫਾਈਨਲ ਹੈ।
ਪੌਣੇ ਦੋ ਲੱਖ ਦੀ ਗੱਲ ਚੱਲਦੀ ਹੈ ਮੇਰੇ ਮਿੱਤਰੋ, ਪੌਣੇ ਦੋ ਲੱਖ ਦੀ ਗੱਲ ਚੱਲਦੀ ਹੈ। ਕੌਣ ਬੈਸਟ ਬਣ ਕੇ ਇੱਕੀ ਹਜ਼ਾਰ ਦਾ ਜੇਤੂ ਬਣਦਾ? ਇਹ ਅੰਕਿਤ ਡਾਂਡ। ਲਓ ਕਹਿੰਦੇ ਵੀ ਨੌਜਵਾਨ ਰਾਹੁਲ ਨੂੰ ਟੱਚ ਕਰ ਦਿੱਤਾ। ਇਹ ਅੰਕੁਸ਼ ਨੌਜਵਾਨ ਲਓ ਫਿਰ KABADDI ਪਾਉਣ ਦੇ ਲਈ ਤਿਆਰੀ ਦੇ ਵਿੱਚ ਆ ਮੇਰੇ ਮਿੱਤਰੋ। ਕੋਈ ਕਹਿੰਦਾ ਵੀ ਗੱਦੀ ਖੇੜੀ ਦੀ ਟੀਮ ਜਿੱਤਣੀ ਹੈ, ਕੋਈ ਕਹਿੰਦਾ ਭੁੱਲਣ ਦੀ ਜਿੱਤਣੀ ਹੈ। ਆ ਦਿਨਾਂ ਚਿਰ ਚੱਲਣਾ ਮੈਚ, ਸ਼ੱਕ ਤੇ ਰਹਿਣੀ ਆ।
ਆਓ ਕਬੱਡੀ ਕੱਪ ਕਦੇ ਸ਼ਾਮ ਟੂ ਪਿੰਡ ਚੱਲਦਾ, ਧੱਕ ਤੇ ਪੈਣੀ ਹੈ। ਇਹ ਅੰਕੁਸ਼ ਹੈ ਭਿੱਖੇ ਵਾਲ ਪਿੰਡ ਦਾ ਨੌਜਵਾਨ, ਹਰਿਆਣੇ ਦਾ ਸ਼ੋਰਾ ਕਦੇ ਕਬੱਡੀ ਪਾ ਰਿਹਾ। ਚਾਰ ਜਾਫੀ ਨੇ, ਚਾਰਾਂ ਦੇ ਚੋਂ ਦੇਖਿਆ ਇੱਕ ਨੇ ਕੀਤੀ ਟਰਾਈ, ਲੱਗਦਾ ਜ਼ੋਰ ਮੇਰੇ ਮਿੱਤਰੋ। ਆ ਕਹਿੰਦੇ ਨੌਜਵਾਨ ਓਏ ਰੱਜੀ ਭੁੱਲਣ ਵਾਲਾ ਲੱਤੀ ਲੱਗ ਗਿਆ, ਰਾਹ ਬੰਦ ਕਰਦਾ ਹੈ ਕਿ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਚੜ ਗਿਆ ਚਾ।
ਜਿਹਨੇ ਸਾਰਾ ਕੁਝ ਤੱਕਿਆ, ਆਹ ਚੜ ਗਿਆ ਚਾ, ਜਿਹਨੇ ਸਾਰਾ ਕੁਝ ਤੱਕਿਆ ਮੇਰੇ ਮਿੱਤਰੋ। ਆਹ ਮੁੰਡੇ ਨੇ ਸਿਰੇ ਦਾ ਜਾਂ ਇੱਕੀ ਹਜ਼ਾਰ ਜਿੱਤਣ ਦੇ ਲਈ ਲਾ ਦਿੱਤਾ। ਹੁਣ ਕੌਣ ਬਰਾਬਰੀ ਕਰੂਗਾ, ਦੱਸੂਗਾ ਸਮਾਂ ਮੇਰੇ ਮਿੱਤਰੋ, ਕਿਹੜਾ ਕਿਹਨੂੰ ਢਾਊਗਾ। ਆਹ ਵੇਖਦਾ ਵੀ ਬੰਦਾ ਜ ਬੰਦੇ ਨੂੰ ਖੜਕਾਊਗਾ। ਲਓ ਨੁਕਰਾ ਭੱਜ ਗਿਆ ਮੇਰੇ ਮਿੱਤਰੋ।
ਜੈਂਗੋ ਡੀਸੀ ਦੋਜੀ ਕਹਿੰਦਾ ਸ਼ਾਮ ਟੂ ਵਾਲਾ ਵੀ ਜਿਹੜਾ ਜਾਫੀ ਨੁਕਰੇ ਨੂੰ ਜੱਫਾ ਲਾਊ ਪੰਜ ਸੌ ਦਿੱਤਾ ਜਾਵੇਗਾ, ਜੇ ਨਾ ਜੱਫਾ ਲੱਗਿਆ ਉਹ ਪੰਜ ਸੌ ਨੁਕਰੇ ਨੂੰ ਦਿੱਤਾ ਜਾਣਾ ਹੈ। ਆ ਵਿਸ਼ਾਲ ਦੀ ਕਦੇ ਕਬੱਡੀ ਪੈ ਰਹੀ ਹੈ, ਜਾਫੀ ਚਾਰ ਨੇ ਕਿ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ।
ਹਾਂ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ,
ਹਾਂ ਧੁੰਮ ਪੈ ਗਈ ਸ਼ਾਮ ਟੂ ਦੇ ਕਬੱਡੀ ਕੱਪ ਦੀ, ਬਾਕੀ ਧੁੰਮ ਪਈ ਹੋਈ ਆ। ਆਹ ਫਾਈਨਲ ਮੈਚ ਚੱਲਦਾ, ਚੋਟੀ ਦਾ ਮੈਚ, ਚੋਟੀ ਦੇ ਖਿਡਾਰੀਆਂ ਦੇ ਦਰਮਿਆਨ ਐਨ ਗੱਲ ਟਿਕਾਣੇ ਲੱਗੀ ਹੋਈ ਆ ਮੇਰੇ ਮਿੱਤਰੋ। ਅੰਕਿਤ ਡਾਂਡ ਦੀ ਰੇਡ ਤੇ ਆਹ ਵੇਖਦਾ ਵੀ ਇਸ ਸਮੇਂ ਵਿਸ਼ਾਲ ਆ, ਆਹ ਰਾਹੁਲ ਦੇ ਨਾਲ ਪੰਗਾ ਪੈ ਗਿਆ। ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਲਈ ਹੈ। ਫਿਰ ਵੇਖਦਾ ਵੀ ਨੌਜਵਾਨ ਸਾਹਮਣੇ ਕਹਿੰਦੇ ਵਿਸ਼ਾਲ ਕਿ ਲਾ ਲਿਓ ਸੁਨੇਹਾ, ਜਿਹੜੇ ਲੱਤਾਂ ਖਿੱਚਦੇ ਕਿ ਮਾਲਕ ਨੇ ਬਾਂਹ ਸਾਡੀ ਫੜੀ ਹੋਈ ਆ। ਆ ਸੋਚੇ ਨਾ ਕਿਤੇ ਸਾਡਾ ਤੁੱਕਾ ਲੱਗਿਆ, ਮਿਹਨਤ ਨਾਲ ਗੁੱਡੀ ਸਾਡੀ।
ਮਿਹਨਤਾਂ ਨਾਲ ਗੋਡੀ ਸਾਡੀ ਚੜੀ ਹੋਈ ਹੈ। ਆ ਵਿਸ਼ਾਲ ਨੰਬਰ ਦਾ ਵਾਧਾ ਕਰ ਗਿਆ। ਇਹ ਕਹਿੰਦੇ ਪੌਣੇ ਦੋ ਲੱਖ ਦਾ ਫਾਈਨਲ ਹੈ ਸ਼ਾਮ ਟੂ ਦੇ ਕਹਿੰਦੇ ਕਬੱਡੀ ਕੱਪ ਦਾ। ਡੀਸੀ ਦੋਜੀ ਕਹਿੰਦਾ ਵੀ ਆਹ ਰੇਡਰ ਨੂੰ ਜਿਹੜਾ ਰੱਖੂ ਪੰਜ ਸੌ ਦੇ ਦਾਂਗੇ। ਆ ਕਹਿੰਦੇ ਨੁਕਰਾ ਹਰਿਆਣੇ ਵਾਲਾ, ਇਹ ਕਈ ਕੱਪਾਂ ਦਾ ਬੈਸਟ ਹੈ। ਸਾਹਮਣੇ ਚਾਰ ਮਨਜੀਤ ਹੈ, ਸਾਹਿਲ ਕਹਿੰਦੇ ਬਾਂਸ ਦੀ ਧਰਤੀ ਦਾ, ਨਾਲ ਕਹਿੰਦੇ ਰਾਹੁਲ ਸਿੱਧੀ ਭਰੀਆ ਮੇਰੇ ਮਿੱਤਰੋ। ਤੇ ਸਾਹਮਣੇ ਨੰਬਰ ਇਸ ਸਮੇਂ ਧਾਵੀ ਨੇ ਜੋੜ ਦਿੱਤਾ ਹੈ। ਝਨੇੜੀ ਦਾ ਸੱਤਾ ਫੈਸਲੇ ਕਰਦਾ ਹੈ ਵੀ ਆਹ ਨੰਬਰ ਰੇਡਰ ਨੂੰ ਜਿਹੜਾ ਦਿੱਤਾ ਗਿਆ ਹੈ। ਇਹ ਫਾਈਨਲ ਸ਼ਾਮ ਟੂ ਦੇ ਕਬੱਡੀ ਕੱਪ ਦਾ ਇਹ ਸੋਲ੍ਹਵਾਂ ਕਬੱਡੀ ਕੱਪ ਹੈ। ਇਹ ਪ੍ਰਮਾਤਮਾ ਦੀ ਮਿਹਰ ਹੋਈ ਅਗਲੇ ਸਾਲ ਵੱਡਾ ਮੇਲਾ ਤੇ ਬੈਸਟਾਂ ਨੂੰ ਜੈਂਗੋ ਦੁੱਗ ਦੁੱਗ ਦਿੱਤੇ ਜਾਣਗੇ।
ਆਹ ਦੁੱਗ ਦੁੱਗ ਦਿੱਤੇ ਜਾਣੇ ਆ, ਆਹ ਬੁਲਟ ਦਿੱਤੇ ਜਾਣੇ ਆ ਮੇਰੇ ਮਿੱਤਰੋ। ਆਹ ਸਿਰੇ ਦਾ ਮੈਚ ਹੈ, FINAL Match ਹੈ ਵੀਰ ਜੀ, ਮੈਚ ਜਾਰੀ ਰੱਖੋ, ਮੈਚ ਜਾਰੀ ਰੱਖੋ, FINAL Match ਹੈ। ਆਹ ਸਵਾਦ ਆਉਣ ਦੋ, ਜਿੰਨੇ ਕੁ ਦਰਸ਼ਕ ਬੈਠੇ ਆ ਆਹ ਦੇਖ ਰਹੇ ਆ, ਆਨੰਦ ਲੈਣ ਦੋ ਦਰਸ਼ਕਾਂ ਨੂੰ। ਅੰਕੁਸ਼ ਦੀ ਰੇਡ ਆ ਮੇਰੇ ਮਿੱਤਰੋ। ਲਓ ਚਾਰ ਨੇ, ਆਹ ਵੇਖਦੇ ਵੀ ਪੈਂਦੇ ਨੇ ਪਟਾਕੇ, ਆਹ ਪੈਂਦੇ ਨੇ ਪਟਾਕੇ, ਆਹ ਪੈਂਦੇ ਨੇ ਪਟਾਕੇ। ਮਾਮਾ ਦੇ ਬਲੀ ਪੁੱਤ ਧੌਣਾਂ ਕੁੱਟਦੇ ਨੇ, ਆਹ ਕੁਰਸੀਆਂ ਜਾਲ ਤੇ ਰਿਕਾਰਡ ਕਮਲੀਏ ਮੇਲਿਆਂ ਤੇ ਟੁੱਟਦੇ ਨੇ, ਆਹ ਕੁਰਸੀਆਂ ਤੇ ਜਾਲ ਤੇ ਰਿਕਾਰਡ ਕਮਲੀਏ।
ਓਏ KABADDI ਕੱਪਾਂ ਹੀ ਤੇ ਹੀ ਕਦੇ ਟੁੱਟਦੇ ਐ, ਓਏ KABADDI ਕੱਪਾਂ ਤੇ ਹੀ ਟੁੱਟਦੇ ਨੇ। ਵਾਕਈ ਕਦੇ ਜੈਂਗੋ ਨੇ ਗੱਲ ਟਿਕਾਣੇ ਲਾ ਦਿੱਤੀ ਐ। ਆ ਵੀ ਅੰਕੁਸ਼ ਹੈ ਜਿਹਨੇ ਪਹਿਲਾਂ ਰੇਡ ਪਾ ਕੇ ਨੰਬਰ ਜੋੜਿਆ, ਉਹ ਵੀ ਅੰਕੁਸ਼ ਹੈ। ਪਰ ਆਹ ਖਿਡਾਰੀ ਨੂੰ ਕਹਿੰਦੇ ਲੋਕੀ ਪਿਆਰ ਦੇ ਨਾਲ ਨੁਕਰਾ ਨੁਕਰਾ ਕਹਿੰਦੇ ਐ। ਆ ਸਾਹਮਣੇ ਮੇਰੇ ਮਿੱਤਰੋ ਇਸ ਸਮੇਂ ਮਨਜੀਤ, ਇਹਦਾ ਕਹਿੰਦੇ ਗੱਦੀ ਖੇੜੀ ਪਿੰਡ ਹੈ, ਇਹ ਗੱਦੀ ਖੇੜੀ ਵਾਲੇ ਐ। ਇਹ ਬਾਹਲਾ ਲੰਮਾ ਪੈਂਡਾ ਤੈਅ ਕਰਕੇ ਅੱਜ ਸ਼ਾਮ ਟੂ ਦੇ ਚ ਆਏ ਹੋਏ ਐ। ਇਹ ਸ਼ਾਮ ਟੂ ਦਾ ਫਾਈਨਲ ਹੈ, ਪ੍ਰਮਾਤਮਾ ਦੀ ਮਿਹਰ ਹੈ। ਦਗਾਲ ਵਾਲੇ ਬਿੱਟੂ ਦੀ ਯਾਦ ਨੂੰ ਚੇਤੇ ਕੀਤਾ ਜਾ ਰਿਹਾ ਹੈ। ਆਹ ਬਿੱਟੂ ਦਗਾਲ ਨੂੰ ਚੇਤੇ ਕੀਤਾ ਜਾ ਰਿਹਾ ਹੈ। ਆਹ ਵਿਸ਼ਾਲ ਪੱਟ ਦੇਖੋ ਮੁੰਡੇ ਦੇ, ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ ਲੋਕੀ ਕਰ ਕਰ ਉਂਗਲਾਂ ਪੁੱਛਦੇ ਐ।
ਆਹ ਗੱਜ ਕੇ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨ ਦੇ ਬੁੱਕਦੇ ਆ। ਆਹ ਵੇਖਦੇ ਵੀ ਇਸ ਸਮੇਂ ਇਹ ਆ ਭੁੱਲਣ ਵਾਲਾ ਰਾਜੀ, ਆ ਮਿੱਤਰੋ ਕਰਦਾ ਟਰਾਈ। ਆ ਵਿਸ਼ਾਲ, ਵਿਸ਼ਾਲ ਹੁੰਦਾ ਵੱਡਾ,
ਲੈ ਵੀ ਜੈਂਗੋ, ਵਿਸ਼ਾਲ ਨੂੰ ਮੈਨੂੰ ਲੱਗਦਾ ਵੀ ਅੱਜ ਦੇ ਕੱਪ ਦੇ ਉੱਪਰ ਕੋਈ ਜੱਫਾ ਨਹੀਂ ਲੱਗਿਆ, ਹਜੇ ਤੱਕ ਕੋਈ ਜੱਫਾ ਨਹੀਂ ਲੱਗਿਆ। ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਥੱਲੇ ਕੌਣ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁੱਜੇ, ਥੱਲੇ ਕੌਣ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਇਹ ਡਾਂਡ ਪਿੰਡ ਦਾ ਅੰਕਿਤ ਇਸ ਸਮੇਂ KABADDI KABADDI ਕਰਦਾ। ਚਾਰ ਜਾਫੀ ਨੇ, ਚਾਰਾਂ ਦੇ ਚੋਂ ਦੇਖਾਂ ਇਹਦਾ ਕਦੇ ਸਿੱਧੀ ਪਰ ਪਿੰਡ ਹੈ।
ਇਹਨੂੰ ਰਾਹੁਲ ਕਹਿੰਦੇ ਨੇ, ਜਿਹਨੇ ਕਹਿੰਦੇ ਵੀ ਆਹ ਅੰਕ ਦਾ ਡਾਂਡ ਵਾਲਾ ਮੁੱਦਾ ਕਰ ਦਿੱਤਾ ਮੇਰੇ ਮਿੱਤਰੋ, ਆਹ ਅੰਕ ਦਾ ਡਾਂਡ ਵਾਲਾ ਮੁੱਦਾ ਕਰ ਦਿੱਤਾ। ਲੈ ਵੀ ਭੁੱਲਣ ਵਾਲਿਓ, ਅਮਰੀਕ ਕਹਿੰਦਾ ਅੱਜ ਵਿਸ਼ਾਲ ਨਹੀਂ ਡੱਕਿਆ ਗਿਆ। ਆਹ ਗੱਲ ਫੇਰ ਹੀ ਟਿਕਾਣੇ ਲੱਗੂ, ਜਿਹੜਾ ਕੰਮ ਰੁਕਿਆ ਹੋਵੇ ਜੇ ਉਹ ਬਣਦੇ ਫਿਰ ਗੱਲਾਂ ਟਿਕਾਣੇ ਲੱਗਣੀਆਂ ਨੇ। ਭੁੱਲਣ ਵਾਲੇ ਕਹਿੰਦੇ ਵਿਸ਼ਾਲ ਨਹੀਂ ਡੱਕਿਆ ਗਿਆ, ਆਹ ਅੰਕੁਸ਼ ਭੱਜ ਗਿਆ ਮੇਰੇ ਮਿੱਤਰੋ। ਆਇਆ ਨੁਕਰਾ ਨੌਜਵਾਨ, ਇਹ ਵੀ ਮੁੰਡਾ ਅੱਜ ਕੱਲ੍ਹ ਚਰਚਾ ਚ ਆਇਆ ਹੋਇਆ, ਇਹ ਵੀ ਮੁੰਡਾ ਛਾਇਆ ਹੋਇਆ। ਜੇ ਤੇਰੀ ਗੁੱਡੀ ਅੰਬਰਾਂ ਤੇ ਇੱਕ ਦਿਨ ਅਸਾਂ ਵੀ ਛਾ ਜਾਣਾ, ਆਹ ਜਦੋਂ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ।
ਆਓ ਜਦ ਬਾਬੇ ਦੀ ਹੋ ਗਈ ਮਿਹਰ ਤੇ ਸਮਾਂ ਕਦੇ ਸਾਡਾ ਵੀ ਆ ਜਾਣਾ। ਆ ਨੁਕਰਾ ਮੇਰੇ ਮਿੱਤਰੋ, ਹਰਿਆਣੇ ਤੇ ਪੰਜਾਬ ਦੀ ਟੱਕਰ ਹੈ। ਰਾਹੁਲ ਅੰਕੁਸ਼ ਨੁਕਰਾ, ਆਓ ਦੇਖੋ ਰੁਕਣ ਦੇ ਮੂਡ ਚ ਨਹੀਂ। ਕੌਣ ਜਿੱਤੂ ਕੌਣ ਹਰੂ, ਕਿ ਸ਼ੱਕ ਤੇ ਰਹਿਣੀ ਹੈ।
ਹਾਂ ਮੇਲਾ ਸ਼ਾਮ ਟੂ ਦੇ ਵਿੱਚ ਚੱਲਦਾ, ਧੱਕ ਤੇ ਪੈਣੀ ਹੈ। ਲੈ ਵੀ ਭੁੱਲਣ ਵਾਲਿਓ, ਵਿਸ਼ਾਲ ਆ ਗਿਆ ਰਣਜੀਤ, ਕਰਮੀ ਗੁਰਪ੍ਰੀਤ ਗੱਲ ਫੇਰ ਬਣੇ ਜੇ ਆ ਮੁੰਡੇ ਨੂੰ ਡੱਕੋ। ਆਹ ਵੇਖਦਾ ਵੀ ਅਸਮੇ, ਆਹ ਵੇਖਦਾ ਵੀ ਕਰਮੀ, ਆਹ ਕਰਮੀ। ਵਿਸ਼ਾਲ ਕਹਿੰਦਾ ਅੱਜ ਕੱਲ ਮਿੱਤਰਾਂ ਦਾ ਦੌਰ ਚੱਲਦਾ, ਆਹ ਚਾਰੇ ਪਾਸੇ ਮਿੱਤਰਾਂ ਦਾ ਦੌਰ ਚੱਲਦਾ। ਲਓ FINAL Match ਦੁਗਾਲ ਵਾਲੇ ਬਿੱਟੂ ਦੀ ਯਾਦ ਵਿੱਚ ਇਹ ਸੋਲ੍ਹਵਾਂ ਕਬੱਡੀ ਕੱਪ। ਰੇਡ ਕਹਿੰਦੇ ਨੁਕਰੇ ਨੇ ਪਾ ਦਿੱਤੀ ਹੈ।
ਲਓ ਨੁਕਰਾ ਹਰਿਆਣੇ ਵਾਲਾ ਇਸ ਸਮੇਂ ਕਦੇ ਕਬੱਡੀ ਪਾ ਰਿਹਾ, ਅੱਜ ਟੀਮ ਕਦੇ ਪੰਜਾਬ ਦੀ ਲਈ ਖੇਡ ਰਿਹਾ। ਸਾਹਮਣੇ ਚਾਰ ਹੈ, ਅੱਜ ਕਦੇ ਸ਼ਾਮ ਟੂ ਦਾ ਕੱਪ। ਗੱਲਾਂ ਬਾਈ ਅਕਤੂਬਰ ਨੂੰ ਬਾਘੇਵਾਲ ਵਿੱਚ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਇਕੱਤੀ ਅਕਤੂਬਰ ਹੋਣੀ ਹੈ, ਕਦੇ ਅਜਲੌਦ ਪਿੰਡ ਦੇ ਵਿੱਚ ਕਬੱਡੀਆਂ ਪੈਣਗੀਆਂ। ਲੱਖ ਪਚੱਤਰ ਪ੍ਰਾਈਜ਼, ਬੈਸਟਾਂ ਨੂੰ ਮੋਟਰਸਾਈਕਲ ਕੁਲਦੀਪ ਪੁਲਸੀਓ ਦੀ ਸੱਦਾ ਦਿੰਦੇ ਐ। ਉਧਰ ਸਾਹਮਣੇ ਵਿਸ਼ਾਲ ਚਾਰ ਜਾਫੀ, ਹੁਣ ਚਾਰਾਂ ਦੇ ਚੋਂ ਲੈ ਵੀ ਕਰਮੀ ਭੁੱਲਣ ਵਾਲਿਆ ਓਏ ਕਹਿ ਗੁਰਪ੍ਰੀਤ ਨੂੰ ਵੀ ਆਹ ਰੇਡਰ ਨੂੰ ਹਜੇ ਤੱਕ ਕੋਈ ਜੱਫਾ ਨਹੀਂ। ਉਧਰ ਪਹਿਲਾ ਇਨਾਮ ਅੱਜ ਦੇ ਕਬੱਡੀ ਕੱਪ ਦਾ ਪ੍ਰਵੀਨ ਗੁੱਜਰ, ਪਵਨ ਗੁੱਜਰ ਪਲੇਸਰ, ਵਿਜੇ ਰਾਣਾ, ਵਿੱਕੀ ਗੁੱਜਰ, ਰੋਹਿਤ ਬਾਰਦਾ ਤੇ ਨਾਲ ਕਾਲਾ ਗੋਲ ਤੇ ਬਿੰਨਾ ਡੌਨ, ਕਿਮੀ ਰਾਣਾ, ਪ੍ਰਦੀਪ ਚੌਧਰੀ, ਅਜੇ ਰਾਣਾ ਮੌਲੀ, ਇਹਨਾਂ ਭਰਾਵਾਂ ਨੇ ਇਕਹੱਤਰ ਹਜ਼ਾਰ ਜੈਂਗੋ ਪਹਿਲਾ ਪ੍ਰਾਈਜ਼ ਦੇਣਾ।
ਆਹ ਪਹਿਲਾ ਦਿੱਤਾ ਪੌਣਾ ਲੱਖ ਦਿੱਤਾ, ਪੌਣਾ ਲੱਖ ਦੇ ਉਹ ਕਹਿੰਦਾ ਨਾ ਮੂੰਹ ਜਾਂ ਭਰ ਜਾਂਦਾ ਮੇਰੇ ਮਿੱਤਰੋ। ਆਹ ਡੰਡ ਵਾਲੇ ਦੀ ਪੈਂਦੀ ਰੇਡ, ਆਹ ਵੇਖਦਾ ਵੀ ਇਸ ਸਮੇਂ ਆਹ ਰਾਹੁਲ ਸਿੱਧੀਪੁਰੀਆ ਕਰਦਾ ਟਰਾਈ ਮੇਰੇ ਮਿੱਤਰੋ। ਹਰਿਆਣੇ ਵਾਲੇ ਆਹ ਕਹਿੰਦੇ ਨੇ ਪਟਾਕੇ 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 ਪੈਂਦੇ ਨੇ।
ਏ ਅੰਕਿਤ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਸੱਤਾ ਝਨੇੜੀ ਫੈਸਲੇ ਕਰ ਗਿਆ। ਰਾਜ ਹੈ ਕਕਰਾਲੇ ਵਾਲਾ, ਰਾਮ ਢੰਡੋਲੀ ਦੀਆਂ ਵੱਡੀਆਂ ਜ਼ਿੰਮੇਵਾਰੀਆਂ। ਪਿਆਰ ਹੈ ਕਦੇ ਪ੍ਰਬੰਧਕਾਂ ਦੇ ਨਾਲ, ਸਾਰੇ ਰੈਫਰੀ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੇਲਾ ਕਦੇ ਸ਼ਾਮ ਟੂ ਦਾ ਚੱਲਦਾ ਆ। ਅੰਕੁਸ਼ ਭਿੱਖੇ ਵਾਲ ਪਿੰਡ ਦਾ ਇਸ ਸਮੇਂ ਕਬੱਡੀ ਪਾ ਰਿਹਾ। ਇਹ ਸੱਤਰ ਫੁੱਟ ਦਾ ਘੇਰਾ, ਜਵਾਨੀ ਕਦੇ ਲੁੱਡੀਆਂ ਪਾਉਂਦੀ ਫਿਰਦੀ ਹੈ। ਇਹਦਾ ਕਦੇ ਬੱਛੋਆਣਾ ਪਿੰਡ ਮੇਰੇ ਮਿੱਤਰੋ। ਇਹਨੇ ਪਹਿਲੇ ਸੈਮੀ 'ਚ ਓਏ ਕਹਿਰ ਕੀਤਾ ਮੇਰੇ ਮਿੱਤਰੋ, ਇਹਨੇ ਪਹਿਲਾਂ ਸੈਮੀ 'ਚ ਵੀ ਤਕੜੇ ਜੱਫੇ ਲਾਏ ਐ।
ਆਹ ਸਿਰੇ ਦੇ ਜੱਫੇ ਲਾਇਆ, ਆਹ ਸਿਰੇ ਦੇ ਜੱਫੇ ਲਾਇਆ। ਐਨ FINAL Match ਵੀ ਕਾਂਟੇਦਾਰ ਹੈ, ਕੁੰਡੀਆਂ ਦੇ ਸਿੰਗ ਫਸਣ ਵਾਲੀ ਗੱਲ ਹੈ। ਆਹ ਵੱਖਰਾ ਹੁੰਦਾ ਨਜ਼ਾਰਾ ਨਹੀਂ ਪਾਣੀ ਦੀਆਂ ਛੱਲਾਂ ਦਾ, ਆਹ ਖੜਕਦਾ ਵੇਖ ਖੰਡਾ ਨਹੀਂ ਚੋਟੀ ਦੇ ਮੱਲਾਂ ਦਾ, ਆਹ ਖੜਕਦਾ ਵੇਖ ਖੰਡਾ ਨਹੀਂ ਚੋਟੀ ਦੇ ਮੱਲਾਂ ਦਾ। ਵਿਸ਼ਾਲ ਫੇਰ ਆ ਗਿਆ ਭੁੱਲਣ ਵਾਲੇ ਰਾਜੀ, ਆਹ ਮੋੜਨੀ ਪੈਣੀਆਂ ਭਾਜੀ, ਆਹ ਭੁੱਲਣ ਵਾਲੇ ਰਾਜੀ।
ਮੋੜਨੀ ਪੈਣੀ ਹੈ ਭਾਜੀ, ਜੱਫਾ ਉਧਰ ਲੱਗ ਗਿਆ ਮੇਰੇ ਮਿੱਤਰੋ। ਆ ਵਿਸ਼ਾਲ ਹੈ, ਇਹ ਨਾਨ ਸਟਾਪ ਹੈ ਹਜੇ ਤੱਕ। ਇਹ ਅੱਜ ਦੇ ਕਬੱਡੀ ਕੱਪ ਦਾ ਇਹ ਨਾਨ ਸਟਾਪ ਹੈ ਮੇਰੇ ਮਿੱਤਰੋ। ਇਹ ਇਕੱਲੇ ਫਾਈਨਲ 'ਚ ਨਹੀਂ, ਇਹ ਸਾਰੇ ਟੂਰਨਾਮੈਂਟ ਦੇ ਵਿੱਚ ਇਹ ਨਾਨ ਸਟਾਪ ਹੈ, ਨਾਨ ਸਟਾਪ ਕਬੱਡੀਆਂ ਪਾਉਂਦਾ ਹੈ। ਇਹ ਵਿਸ਼ਾਲ ਹੈ ਨੌਜਵਾਨ ਗੱਦੀ ਖੇੜੀ ਵਾਲਾ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਨੁਕਰਾ ਕਦੇ ਚੱਲਿਆ KABADDI ਪਾਉਣ ਨੂੰ, ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਐ, ਫਾਈਨਲ ਮੈਚ ਚੱਲਦਾ ਹੈ। ਇਹ ਸ਼ਾਮ ਟੂ ਦੇ ਕਬੱਡੀ ਕੱਪ ਦਾ ਤਰੀਕ ਤੇ ਅਠਾਰਾਂ ਰੱਖੀ ਸੀ, ਪਰ ਪਤੰਦਰਾਂ ਨੇ ਉੱਨੀ ਅਕਤੂਬਰ ਕਰਤੀ ਹੈ। ਓਏ ਤਰੀਕ ਤੇ ਅਠਾਰਾਂ ਰੱਖੀ ਸੀ, ਪਰ ਫਾਈਨਲ ਜੈਂਗੋ
ਏ ਕਮਾਲ, ਫਾਈਨਲ 'ਚ ਪਟਾਕੇ ਪੈਣ ਵਾਲੀ ਗੱਲ ਹੈ। ਆ ਮਨਜੀਤ, ਆ ਨੁਕਰਾ, ਮਨਜੀਤ, ਮਨਜੀਤ ਮੇਰੇ ਮਿੱਤਰੋ ਗੱਦੀ ਖੇੜੀ ਵਾਲਾ ਨੇ ਗੱਲ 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 ਟਿਕਾਣੇ ਲਾਉਣ ਵਾਲੀ ਗੱਲ ਕਰ ਦਿੱਤੀ ਆ ਮੇਰੇ ਮਿੱਤਰੋ। ਆਹ ਮੁੰਡੇ ਨੇ ਸਿਰੇ ਦਾ ਜੱਫਾ ਲਾ ਦਿੱਤਾ ਹੈ। ਜਦੋਂ ਨੁਕਰਾ ਨਾ ਰੇਡ ਪਾਉਣ ਦੇ ਲਈ ਤੁਰਿਆ, ਪੱਟੂ ਦਾ ਪਿੰਡਾ ਲਿਸ਼ਕਦਾ ਸੀ ਜਿਵੇਂ ਸੱਠ ਪਾਉਂਡ ਵਾਲੇ ਕੋਕੇ ਦਾ ਨਗ ਲਿਸ਼ਕਦਾ ਮੇਰੇ ਮਿੱਤਰੋ, ਪਰ ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਕਮੈਂਟਾਂ 'ਚ ਅਕਸਰ ਹੀ ਕਹਿ ਦਿੰਦੇ ਨੇ ਵੀ ਜਿਨ੍ਹਾਂ ਨੂੰ ਗਰਮੀ ਦਾ ਕੁਝ ਜ਼ਿਆਦਾ ਲਾਇਆ ਹੁੰਦਾ ਨਾ, ਲਾਉਣ ਵਾਲੇ ਤੇ ਮਿੱਟੀ ਲਾ ਕੇ ਤਾਰੀ ਦਿੰਦੇ ਨੇ, ਆ ਬੱਲੇ ਬੱਲੇ ਕਰਵਾ ਦਿੰਦੇ ਨੇ। ਮਨਜੀਤ ਨੇ ਸਿਰੇ ਦਾ ਜੱਫਾ ਲਾ ਦਿੱਤਾ, ਰੇਡ ਅੰਕੁਸ਼ ਨੇ ਪਾ ਦਿੱਤੀ ਹੈ।
ਅੰਕੁਸ਼ ਭਿੱਖੇ ਵਾਲਾ ਪਿੰਡ ਦਾ ਕਿਤੇ KABADDI ਪਾਉਣ ਲਈ ਫੇਰ ਆ ਗਿਆ। ਉਧਰ ਜਿਹੜਾ ਨੰਬਰ ਹੋਲਡ ਸੀ ਉਹ ਜਾਫੀ ਦਾ ਜੀ, ਨੋਟ ਕਰ ਲਿਓ, ਪਾਲੇ ਕੋਲੇ ਜਿਹੜੇ ਨੰਬਰ ਦਾ ਰੌਲਾ ਸੀ ਉਹ ਨੰਬਰ ਜਾਫੀਆਂ ਦਾ। ਅੰਕੁਸ਼ ਹੈ ਭਿੱਖੇ ਵਾਲਾ ਪਿੰਡ ਦਾ, ਆ ਰਣਜੀਤ ਬੱਛੋਆੜੇ ਪਿੰਡ ਦਾ, ਇਹ ਮਾਨਸਾ ਵਾਲਾ ਮੇਰੇ ਮਿੱਤਰੋ। ਉਧਰ ਕਹਿੰਦੇ ਅੰਕੁਸ਼ ਰਣਜੀਤ ਦੋ ਮੱਲਾਂ ਦੀ ਟੱਕਰ ਹੈ ਕਿ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੂ ਕੁੱਲ ਜਮਾਨਾ
ਹਾਉ ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਨਾਂ। ਆਹ ਮੁੰਡੇ ਨੇ ਕਮਾਲ ਕਰ ਦਿੱਤੀ ਹੈ, ਜੱਫਾ ਸਿਰੇ ਦਾ ਲਾ ਦਿੱਤਾ, ਆਹ ਜੱਫਾ ਸਿਰੇ ਦਾ ਲਾ ਦਿੱਤਾ। ਜੀ ਜੀ
ਰਹਿੰਦਾ ਜੀ।
ਮੈਨੂੰ ਲੱਗਦਾ ਵੀ ਗੱਲ
ਗੁਰਵਿੰਦਰ ਅਲੂਣਾ ਜੀ ਦੱਸੋ ਫਾਈਨਲ
ਫਾਈਨਲ
ਇਕਹੱਤਰ ਹਜ਼ਾਰ ਇਕਵੰਜਾ ਹਜ਼ਾਰ ਪ੍ਰਾਈਜ਼ ਹੈ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ।
ਇੱਕੀ ਇੱਕੀ ਹਜ਼ਾਰ।
ਗੋਰੀ ਬੂਟਾ ਸਿੰਘ ਵਾਲਾ ਕਬੱਡੀ ਹੀਰੋ ਵਨ ਪੇਜ, ਧੰਨਵਾਦ ਸਾਰੇ ਵੀਰਾਂ ਦਾ।
ਪੰਦਰਾਂ ਦਸੰਬਰ ਸੁਹਾਣੇ ਦੇ ਵਿੱਚ ਅੱਠ ਸੌ ਪਚਵੰਜਾ, ਤੇਰਾਂ ਦਸੰਬਰ ਨੂੰ ਪਗੜਾਣੇ ਦੇ ਵਿੱਚ ਕੰਬਾਈਨਾਂ, ਬਾਰਾਂ ਜਨਵਰੀ ਨੂੰ ਸਿਹਾਲ ਦੇ ਵਿੱਚ ਮੇਰੇ ਮਿੱਤਰੋ ਨਵੇਂ ਸਵਰਾਜ ਟਰੈਕਟਰ ਦਿੱਤੇ ਜਾਣੇ ਆ ਬੈਸਟਾਂ ਨੂੰ ਮੇਰੇ ਵੀਰੇ। ਇਹ ਆਉਣ ਵਾਲੇ ਵੱਡੇ ਖੇਡ ਮੇਲੇ ਦੀਆਂ ਵੱਡੀਆਂ ਗੱਲਾਂ ਹੋਣੀਆਂ ਨੇ, ਸਾਰੇ ਵੀਰ ਜ਼ਰੂਰ ਨੋਟ ਕਰਨਗੇ।
ਉਧਰ ਸ਼ੋਕੀ ਸ਼ੋਕੀ ਬਾਈ ਉਹਨੇ ਕਹਿੰਦੇ ਵੀ ਕ੍ਰਿਕਟ ਦਾ ਟੂਰਨਾਮੈਂਟ ਵੀ ਹੋਵੇਗਾ ਜਲਦੀ, ਤਰੀਕਾਂ ਉਹ ਸ਼ਾਮ ਟੂ ਦੇ ਕ੍ਰਿਕਟ ਟੂਰਨਾਮੈਂਟ ਦੀਆਂ ਤੈਅ ਹੋਣਗੀਆਂ।
ਜੰਟ ਜੰਟਾ ਕੀ ਬਣਿਆ? ਪੈਣੀਆਂ ਪੈਣੀਆਂ ਵੀਰੇ ਪੈਣੀਆਂ, ਜਾਫਲਣ ਜਾਂ ਕਲੀਅਰ ਹੋ ਗਿਆ? ਆਹ ਮਾਰ ਤੇ ਪੁੱਠੇ ਹੱਥ ਕਹਿੰਦੇ ਕੰਮ ਸਮਾਪਾ।
ਮੈਚ ਸਮਾਪਤ। ਨੁਕਰੇ ਦੇ
ਵੀਰੇ ਬੈਸਟ ਵਾਲਾ ਤਾਂ ਨਹੀਂ ਕੋਈ ਹਿਸਾਬ ਕਿਤਾਬ, ਜੋ ਵੀ ਆ ਕਲੀਅਰ ਆ ਕੰਮ,
ਨੁਕਰੇ ਨੁਕਰੇ ਦਾ
ਕਲੀਅਰ ਆ ਤਾਂ ਇੱਧਰ ਦੱਸ ਦਿਓ ਵੀਰੇ ਪੁਆਇੰਟ। ਹਾਂ ਸਕੋਰ ਵੀਰੇ ਦੱਸਿਓ, ਸਕੋਰ ਪਹਿਲਾ ਸਕੋਰ। ਉਹ ਇੱਕ ਮਿੰਟ ਵੀਰੇ,
ਇੱਕ ਪੰਦਰਾਂ
ਪੁਆਇੰਟ ਨੇ ਜਿਹੜੇ ਸਾਢੇ ਗਿਆਰਾਂ ਪੁਆਇੰਟ ਨੇ Bhullan ਦੇ, ਤੇਰਾਂ ਪੁਆਇੰਟ ਨੇ ਗੱਦੀ ਖੇੜੀ ਦੇ। ਹੁਣ ਗੱਲ ਕਰਦੇ ਆ ਵੀ ਇਕਹੱਤਰ ਹਜ਼ਾਰ ਦਾ ਫਾਈਨਲ ਹੋ ਗਿਆ, ਵੀ ਕਿਹੜੀ ਜਿੱਤ ਗਈ ਹੈ।
ਇੱਕ ਨੁਕਰੇ ਦਾ ਪੰਦਰਾਂ ਸੌ ਇਧਰੋਂ ਲੈ ਜਾਓ ਜੀ ਫੜ ਕੇ, ਨੁਕਰੇ ਦਾ ਪੰਦਰਾਂ ਸੌ ਰੁਪਈਆ।
ਹੁਣ
ਇੱਕ ਜਾਫੀ ਨੇ ਜੱਫਾ ਲਾਇਆ ਨੁਕਰੇ ਨੂੰ ਗੱਦਾ ਗੱਦੀ ਖੇੜੀ ਦਾ, ਉਹ ਪੰਜ ਸੌ ਰੁਪਈਆ ਉਹ ਪਲੇਅਰ ਲੈ ਜਾਓ ਜੀ। ਨੁਕਰੇ ਆ ਭੇਜ ਵੀਰੇ ਇੱਧਰ, ਡੀਸੀ ਦੋਜੀ ਜੀ ਵੱਲੋਂ ਹੈ ਪੰਦਰਾਂ ਸੌ ਨੁਕਰੇ ਨੂੰ, ਪੰਜ ਸੌ ਰੁਪਈਆ ਰਾਹੁਲ ਸਿੱਧੀਪੁਰ ਜੀ। ਇੱਕ ਨੁਕਰੇ ਨੂੰ ਜਾਫੀ ਨੇ ਤੁਹਾਡੇ ਨੇ ਜੱਫਾ ਲਾਇਆ, ਮਾਇਆ ਇਧਰੋਂ ਲੈ ਜਾਓ ਜੀ ਪੰਜ ਸੌ ਰੁਪਈਆ। ਕਿਹੜੇ ਜਾਫੀ ਦਾ ਉਹ ਦੱਸ ਜੋ। ਨੁਕਰੇ
ਅੱਜ ਦੇ ਇਸ ਸ਼ਾਮ ਟੂ ਦੇ KABADDI ਕੱਪ ਦਾ ਵੈਟ ਜਾਫੀ ਪੰਜ ਟੱਚ ਦੋ ਜਫੇ ਸਿੱਧੀਪੁਰੀਆ ਕਹਿੰਦੇ ਰਾਹੁਲ ਅੱਜ ਦੇ KABADDI ਕੱਪ ਦਾ ਵੈਟ ਜਾਫੀ ਐਲਾਨਿਆ ਗਿਆ ਮੇਰੇ ਵੀਰੋ।
ਮਨਜੀਤ ਲਈ ਪੰਜ ਸੌ ਰੁਪਈਆ। ਕੋਈ ਨਹੀਂ।
ਨੁਕਰੇ ਨੇ ਅੱਠ ਰੇਡਾਂ ਪਾਈਆਂ, ਸੱਤ ਪੁਆਇੰਟ ਲਏ ਆ, ਪਰ ਵਿਸ਼ਾਲ ਨੇ ਕਹਿੰਦੇ ਸੱਤ ਪੁਆਇੰਟ ਲਏ ਆ, ਸੱਤ ਰੇਡਾਂ ਪਾ ਕੇ, ਸੱਤ ਰੇਡਾਂ ਪਾ ਕੇ ਸੱਤ ਪੁਆਇੰਟ ਲੈਣਾ ਵਾਲਾ ਵਿਸ਼ਾਲ ਸ਼ਾਮ ਟੂ ਦੇ KABADDI ਕੱਪ ਦਾ ਇੱਕੀ ਹਜ਼ਾਰ ਦਾ ਜੇਤੂ ਬਣ ਗਿਆ ਮੇਰੇ ਵੀਰੋ। ਮੁਬਾਰਕਬਾਦ ਇਹਨਾਂ ਖਿਡਾਰੀਆਂ ਨੂੰ।